73ਵਾਂ ਬਾਬਾ ਰੋਡੂ ਯਾਦਗਾਰੀ ਮੇਲਾ, ਖੇਡ ਮੇਲਾ ਦੇਖਣ ਆਈ ਹੋਈ ਵੱਖ-ਵੱਖ ਪਿੰਡਾਂ ਤੋਂ ਸਮੂਹ ਸੰਗਤ, ਵੱਖ-ਵੱਖ ਪੰਜਾਬ ਦੇ ਕੋਨੇ ਤੋਂ ਆਏ ਖਿਡਾਰੀ ਸਾਹਿਬਾਨ, ਸਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਸਰਦਾਰ ਲਖਬੀਰ ਸਿੰਘ ਰਾਏ ਜੀ, ਸਾਡੇ ਇਸ ਕਲੱਬ ਦੇ ਸਰਪ੍ਰਸਤ ਗੁਰਵਿੰਦਰ ਸੋਨੀ ਜੀ, ਚੇਅਰਮੈਨ ਕੁਲਵਿੰਦਰ ਸੋਮਲ ਜੀ, ਪ੍ਰਧਾਨ ਦਵਿੰਦਰ ਸੋਮਲ ਜੀ, ਪ੍ਰਬੰਧਕ ਮੇਰਾ ਵੱਡਾ ਭਰਾ ਬਬਲਾ ਜੀ, ਸੰਤੋਖ ਕੁਮਾਰ, ਅੱਜ ਮੈਨੂੰ ਪਹਿਲੀ ਵਾਰੀ ਨਾਮ ਪਤਾ ਲੱਗਿਆ, ਨਹੀਂ ਬਬਲਾ ਬਾਈ ਕਹਿੰਦੇ ਆ, ਵਰਿੰਦਰ ਸਿੰਘ ਬਡਾਲਾ ਜੀ, ਬਸੀ ਤੋਂ ਸਾਡੇ ਅਰਸੀ ਰਾਜਪੁਰੀ ਜੀ, ਜਗਮੋਹਨ ਲਗਾਵੇ ਤੋਂ ਹਰਜੀਤ ਨੜਿਆਣਾ ਜੀ, ਇੰਦਰਜੀਤ ਜੀ ਸਾਡੇ ਮੈਂਬਰ ਨੇ ਮੰਡੀਕਰਨ ਬੋਰਡ ਦੇ, ਹਰਜੀਤ ਸਿੰਘ ਜੀ ਬਲਾਕ ਪ੍ਰਧਾਨ, ਗੁਰਵਿੰਦਰ ਸਿੰਘ ਬਿੰਦ ਸਾਡੇ ਬਲਾਕ ਪ੍ਰਧਾਨ ਜੀ, ਕਸ਼ਮੀਰ ਸਿੰਘ ਜੀ ਬਲਾਕ ਪ੍ਰਧਾਨ, ਜਗਮੋਹਨ ਸਿੰਘ ਜੀ ਨਿਗਾਵਾ ਬਲਾਕ ਪ੍ਰਧਾਨ, ਸਿਮਰਨ ਕੁਮਾਰ ਬਲਾਕ ਪ੍ਰਧਾਨ ਜੀ, ਸਾਡੇ ਜਗਦੀਸ਼ ਸਿੰਘ ਜੀ ਚੇਅਰਮੈਨ ਸਾਹਿਬ ਜਿਹੜੇ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਨੇ, ਅੰਮ੍ਰਿਤਪਾਲ ਬਾਜਵਾ ਜੀ, ਅਜੀਤਪਾਲ ਬਾਜਵਾ ਜੀ, ਗੁਰੀ ਬਰਨਾਲੀ ਸਾਡੇ ਯੂਥ ਦੇ ਹਲਕਾ ਕੋਆਰਡੀਨੇਟਰ ਨੇ ਹਲਕੇ ਦੇ, ਦਵਿੰਦਰ ਸਿੰਘ ਜੀ ਸੋਨੀ ਅਸੈਂਬਲੀ ਬਲਾਕ ਪ੍ਰਧਾਨ, ਜਸਪ੍ਰੀਤ ਸਿੰਘ, ਅਮਰੀਕ ਸਿੰਘ ਵਿੱਕੀ ਜੀ, ਬਲਜਿੰਦਰ ਸਿੰਘ ਸਰਪੰਚ ਸਾਹਿਬ ਸਾਡੇ ਬਲਾਕ ਪ੍ਰਧਾਨ ਨੇ, ਸੋਨੀ ਚੀਮਾ ਜੀ ਬਲਾਕ ਪ੍ਰਧਾਨ, ਰਣਜੀਤ ਸਿੰਘ ਬਲਾਕ ਪ੍ਰਧਾਨ, ਵਰਿੰਦਰ ਵੀਰੂ ਮਨਸੂਰਪੁਰ ਤੋਂ, ਸ਼ਮਸ਼ੇਰ ਸਿੰਘ ਬਿੱਲਾ ਜੀ ਬਲਾਕ ਪ੍ਰਧਾਨ, ਗੁਰਵਿੰਦਰ ਸਿੰਘ ਗੋਗੀ ਜੀ ਬਲਾਕ ਪ੍ਰਧਾਨ, ਸਾਡੇ ਦਰਵਿੰਦਰ ਜੀ ਫਰੌਡ ਤੋਂ ਸਰਪੰਚ ਸਾਹਿਬ ਵੀ ਆਏ ਨੇ। ਭਾਈ ਸਾਰੇ ਜਿੰਨੇ ਮੇਰੇ ਨਾਲ ਸਾਥੀ ਆਏ ਨੇ, ਵੱਖ-ਵੱਖ ਵਿੰਗਾਂ ਤੋਂ ਅਹੁਦੇਦਾਰ ਸਾਹਿਬਾਨ ਤੇ ਜਿੰਨੇ ਵੀ ਸਾਥੀ ਇੱਥੇ ਖੜੇ ਆ, ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਮਹਿਮਦਪੁਰ ਤੋਂ ਮਣੀ ਸਰਪੰਚ ਜਿਹੜਾ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਖੇਡਾਂ ਵਤਨ ਪੰਜਾਬ ਦੀਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ, ਜਿਹਨੂੰ ਪੂਰਾ ਕਰਨ ਦੇ ਲਈ ਪੰਜਾਬ ਦਾ ਨੌਜਵਾਨ ਅੱਜ ਪੱਬਾਂ ਭਾਰ ਹੈ, ਉਸੇ ਲੜੀ ਤਹਿਤ ਅੱਜ ਕਲੌੜ ਵਿਖੇ, ਅਨੰਦਪੁਰ ਕਲੌੜ ਵਿਖੇ ਇਹ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ ਹੈ। ਸਾਰੇ ਮੈਨੇਜਮੈਂਟ ਸਾਡੀ ਵਧਾਈ ਦੇ ਪਾਤਰ ਹੈ। ਸਾਰੇ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਕੁਝ ਨਾ ਕੁਝ ਯੋਗਦਾਨ ਜਿਹੜਾ ਇਹਦੇ ਟੂਰਨਾਮੈਂਟ ਦੇ ਵਿੱਚ ਪਿਆ ਹੈ। ਮੈਨੂੰ ਸਾਡੇ ਸਰਪ੍ਰਸਤ ਜੀ, ਸਾਡੇ ਪ੍ਰਧਾਨ ਜੀ ਤੇ ਕਮੇਟੀ ਕਹਿੰਦੀ ਵੀ ਐਮਐਲਏ ਸਾਹਿਬ, ਸਾਡਾ ਨਾ ਭਾਵੇਂ ਰਹਿਣ ਦਿਓ, ਪਰ ਇੱਕ ਵਾਰ ਧੰਨਵਾਦ ਜਿਹੜਾ ਉਹਨਾਂ ਲੋਕਾਂ ਦੇ ਕਰਦੇ ਜਿਹੜੇ ਇੱਥੇ ਪਹੁੰਚੇ ਨੇ ਤੇ ਤੁਸੀਂ ਇੱਥੇ ਸਾਰੇ ਟੂਰਨਾਮੈਂਟ ਨੂੰ ਸਫਲ ਬਣਾਇਆ। ਸੋ ਇੱਕ ਵਾਰ ਤਾੜੀਆਂ ਆਪਾਂ ਉਹਨਾਂ ਦੇ ਨਾਂ ਤੇ ਮਾਰ ਲਈਏ ਜਿਨ੍ਹਾਂ ਨੇ ਵੱਖ-ਵੱਖ ਤਰੀਕੇ ਨਾਲ ਯੋਗਦਾਨ ਪਾਇਆ। ਕਿਸੇ ਨੇ ਪੈਸੇ ਨਾਲ ਯੋਗਦਾਨ ਪਾਇਆ, ਕਿਸੇ ਨੇ ਗਰਾਊਂਡ ਬਣਾਇਆ, ਕਿਸੇ ਨੇ ਪਾਣੀ ਦੀ ਸੇਵਾ ਕੀਤੀ ਆ, ਕਿਸੇ ਨੇ ਸਫਾਈ ਕੀਤੀ ਆ, ਕੋਈ ਨਰੇਗਾ ਵਾਲੇ ਲੱਗੇ ਨੇ, ਕੋਈ ਮੇਰੇ ਵੀਰ ਭਰਾ ਵੈਸੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਥੀਓ, ਇੱਕ ਮੈਂ ਤੁਹਾਨੂੰ ਹੋਰ ਨਿਵੇਕਲੀ ਗੱਲ ਦੱਸਣੀ ਚਾਹੁੰਦਾ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਵਧਾਈ ਦੇ ਪਾਤਰ ਵੀ ਹੋ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਅੱਜ ਉਹ ਲੀਡਰ ਜਿਹੜੇ ਹੁਣ ਤੱਕ 72ਵੇਂ ਟੂਰਨਾਮੈਂਟ ਤੇ ਤੱਕ ਨਹੀਂ ਸੀ ਆਏ, ਉਹ ਕੱਲ੍ਹ ਭਾਈ ਤੁਹਾਡੇ ਅੱਗੇ ਹਾਜ਼ਰੀ ਲਵਾ ਕੇ ਗਏ ਨੇ। ਤੁਹਾਨੂੰ ਭਾਈ ਸ਼ਾਬਾਸ਼ੀ ਵੀ ਆ, ਮੁਬਾਰਕ ਦੇ ਪਾਤਰ ਹੋ। ਕਿਉਂਕਿ ਲੱਭੇ ਨਹੀਂ ਸੀ, ਤੁਸੀਂ ਥੱਲੇ ਲਿਆਂਦੇ, ਤੁਸੀਂ ਦੱਸਿਆ ਕਿ ਲੋਕਾਂ 'ਚ ਜਾਣਾ ਪਊਗਾ, ਆਮ ਲੋਕਾਂ ਦੇ ਵਿੱਚ ਆਉਣਾ ਪਊਗਾ, ਤਾਂ ਕਰਕੇ ਤੁਹਾਡੀ ਕਿਤੇ ਗੱਲ ਬਣਦੀ ਆ, ਨਹੀਂ ਕੋਈ ਹਿੱਲਾ ਨਹੀਂ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਅਸੀਂ, ਤੁਸੀਂ ਚਿੰਤਾ ਨਾ ਕਰਿਓ, ਇਹਨਾਂ ਨੂੰ ਘਰ ਘਰ ਆ ਕੇ ਵੋਟਾਂ ਮੰਗਣ ਆਵਾਂਗੇ, ਕਿਉਂਕਿ ਅੱਜ ਤੱਕ ਧੌਂਸ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਇਹਨਾਂ ਨੇ ਲੋਕਾਂ ਤੱਕ ਨਹੀਂ ਪਹੁੰਚੇ। ਸੋ ਅਸੀਂ ਤੁਹਾਡਾ ਮੈਂ ਭਰਾ ਏ, ਤੁਹਾਡਾ ਪੁੱਤ ਆ, ਹਮੇਸ਼ਾ ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਦੇ ਆ। ਸਾਥੀਓ, ਇੱਕ ਨਵੀਂ ਗੱਲ ਮੈਨੂੰ ਹੋਰ ਸੁਣਨ ਨੂੰ ਮਿਲੀ, ਅੱਜ ਇਹ ਦੱਸੀ ਆ ਰਾਏ ਸਾਹਿਬ, ਕਹਿੰਦੇ ਅਨਾਉਂਸ ਕਰਕੇ ਗਏ ਨੇ ਵੀ ਕਬੂਤਰਾਂ ਦੀਆਂ ਰੇਸਾਂ ਕਰਾਉਣੀਆਂ। ਕਬੂਤਰਾਂ ਦੀ ਰੇਸ ਵੀ ਭਾਈ ਮੈਂ ਸੁਣੀ ਆਉਂਦੀ ਆ। ਮੈਂ ਕਿਹਾ ਸ਼ੁਕਰ ਆ ਕਿਤੇ ਇਹ ਨਹੀਂ ਕਹਿੰਦੇ ਕੁੱਤੇ ਕੁੱਤਿਆਂ ਦੀ ਬਾਜੀ ਕਰਾਉਣੀ ਆ। ਸੋ ਭਾਈ, ਇਸ ਕਰਕੇ ਜਦੋਂ ਬੰਦਾ ਭਮੱਤਰ ਜਾਂਦਾ ਤਾਂ ਗਲਤ ਵਲਤ ਬੋਲਦਾ ਜ਼ਿੰਦਗੀ ਦੇ ਵਿੱਚ, ਇਹ ਹੋ ਜਾਂਦਾ। ਪਰ ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ ਕਿ ਇਸ ਟੂਰਨਾਮੈਂਟ ਨੂੰ ਸਿਰੇ ਚੜ੍ਹਾਉਣ ਦੇ ਲਈ ਤੁਸੀਂ ਸਾਰਿਆਂ ਨੇ ਬਹੁਤ ਯੋਗਦਾਨ ਦਿੱਤਾ। ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਟੂਰਨਾਮੈਂਟ ਦਾ ਸਮਾਪਤ ਵੀ ਹੋਣਾ। ਪਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀਆਂ ਟੂਰਨਾਮੈਂਟ ਦੇ ਵਿੱਚ ਖੱਟੀਆਂ ਮਿੱਠੀਆਂ ਯਾਦਾਂ ਨੇ, ਉਹਨਾਂ ਚੋਂ ਮਿੱਠੀਆਂ ਮਿੱਠੀਆਂ ਚੱਕ ਲੈਣੀਆਂ ਚਾਹੀਦੀਆਂ ਨੇ, ਖੱਟੀਆਂ ਥੋੜ੍ਹੀਆਂ ਜਿਹੀਆਂ ਛੱਡ ਦੇਣੀਆਂ ਚਾਹੀਦੀਆਂ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਜ਼ਿੰਦਗੀ ਜਿਉਣ ਦੇ ਲਈ ਬਹੁਤ ਕੁਝ ਕਰਨਾ ਪੈਂਦਾ। ਤੁਸੀਂ ਆਪਣਾ ਪ੍ਰੋਗਰਾਮ ਵਧੀਆ ਕੀਤਾ, ਵਧੀਆ ਸਿਰੇ ਚੜ੍ਹਾਇਆ, ਸਾਰੇ ਵਧਾਈ ਦੇ ਪਾਤਰ ਹੋ। ਇਹਨੂੰ ਇੰਜੋਏ ਕਰੋ, ਇਹਦੀ ਖੁਸ਼ੀ ਮਨਾਓ। ਆਪਾਂ ਕਦੇ ਵੀ ਕਿਸੇ ਦੇ ਨਾਲ ਵੀ ਕੋਈ ਵੀ ਵੈਰ ਵਿਰੋਧ ਨਹੀਂ ਪੈਣਾ, ਮੈਂ ਹਮੇਸ਼ਾ ਆਪਣੇ ਭਰਾਵਾਂ ਨੂੰ ਕਹਿਣਾ। ਪਰ ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਜਿੰਨਾ ਮਾਣ ਤੁਸੀਂ ਮੇਰਾ ਵੀ ਕੀਤਾ ਮੁੱਖ ਮਹਿਮਾਨ ਦੇ ਤੌਰ ਤੇ, ਮੈਂ ਮੁੱਖ ਸੇਵਾਦਾਰ ਕਹੂੰਗਾ, ਮੈਂ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦਿੰਦਾ, ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਕਰਦਾ ਜਿੰਨੀ ਦੇਰ ਹੈਗੀ ਹੈ।
ਜੇ ਤੁਸੀਂ ਕਹਿੰਦੇ ਹੋ ਵੀ ਭਰਾ ਬਣਾ ਲਿਆ, ਫਿਰ ਆਪਾਂ ਕਿਤੇ ਵੀ ਕੋਈ ਗੱਲ ਨਹੀਂ, 100 ਗੱਲਾਂ ਹੋ ਜਾਂਦੀਆਂ ਨੇ, ਸਾਰੇ ਆਪਣੇ ਭੈਣ ਭਰਾ ਨੇ, ਸਾਰੇ ਆਪਣੇ ਨੇ। ਆਪਾਂ ਨੇ ਅੱਗੇ ਨੂੰ ਤਰੱਕੀ ਕਰਨੀ ਆ, ਹੋਰ ਵੱਡਾ ਟੂਰਨਾਮੈਂਟ ਕਰਾਉਣਾ, ਹੋਰ ਇਕੱਠੇ ਹੋ ਕੇ ਰਹਿਣਾ, ਤਾਂ ਕਿ ਜਿਹੜਾ ਇੱਕ ਭਾਈਚਾਰਕ ਸਾਂਝ ਦਾ ਸੁਨੇਹਾ ਆਪਾਂ ਖੇਡਾਂ ਦੇ ਵਿੱਚ ਦਿੰਦੇ ਆ, ਉਹਨੂੰ ਅੱਗੇ ਲੈ ਕੇ ਜਾਇਆ ਜਾਵੇ, ਕਿਉਂਕਿ ਖੇਡਾਂ ਹਮੇਸ਼ਾ ਭਾਈਚਾਰਕ ਸਾਂਝ ਦੇ ਲਈ ਹੁੰਦੀਆਂ। ਸੋ ਮੈਂ ਸਾਰਿਆਂ ਨੂੰ ਫੇਰ ਤੋਂ ਮੁਬਾਰਕਬਾਦ ਦਿੰਦਾ। ਇੱਕ ਮੈਂ ਤੁਹਾਨੂੰ ਹੋਰ ਵਿਸ਼ਵਾਸ ਦਿਵਾਉਣਾ ਕਿ ਭਾਈ ਇਲਾਕੇ ਦਾ ਕੰਮ, ਪਿੰਡ ਦੇ ਕੰਮ, ਜੋ ਵੀ ਤੁਸੀਂ ਹੁਕਮ ਲਾਓਗੇ, ਟੂਰਨਾਮੈਂਟ ਦੇ ਲਈ ਜੋ ਵੀ ਹੁਕਮ ਲਾਓਗੇ, ਆਪਾਂ ਹਮੇਸ਼ਾ ਤਿਆਰ ਆ। ਸੋ ਖੁਸ਼ ਰਹੋ, ਤੰਦਰੁਸਤ ਰਹੋ। ਇੱਕ ਮੇਰੀ ਬੇਨਤੀ ਜ਼ਰੂਰ ਮੰਨ ਲਿਓ ਕਿ ਭਾਈ ਇਹ ਜਿਹੜੀਆਂ ਖੱਟੀਆਂ ਮਿੱਠੀਆਂ ਯਾਦਾਂ ਨੇ, ਇਹ ਜੋ ਖੱਟੀਆਂ ਖੱਟੀਆਂ ਥੋੜ੍ਹੀਆਂ ਜਿਹੀਆਂ ਕੱਢ ਕੇ ਮਿੱਠੀਆਂ ਮਿੱਠੀਆਂ ਯਾਦਾਂ ਦੇ ਨਾਲ ਆਪਾਂ ਨੇ ਅੱਗੇ ਵਧਣਾ। ਸੋ ਬਹੁਤ ਬਹੁਤ ਧੰਨਵਾਦ। ਇੱਕ ਮੈਂ ਬੇਨਤੀ ਹੋਰ ਕਰੂੰਗਾ ਕਿ ਪੰਜਾਬ ਦੇ ਵਿੱਚ ਜਿੱਥੇ ਕੁਦਰਤ ਦੀ ਕਰੋਪੀ ਦੇ ਨਾਲ, ਹੜ੍ਹਾਂ ਦੀ ਮਾਰ ਦੇ ਨਾਲ ਸਾਡਾ ਪੰਜਾਬ ਝੰਜੋੜਿਆ ਗਿਆ, ਉੱਥੇ ਸਾਰੇ ਪੰਜਾਬੀਆਂ ਨੇ, ਸਾਰਿਆਂ ਨੇ ਰਲ ਕੇ ਬਹੁਤ ਯੋਗਦਾਨ ਪਾਇਆ ਤੇ ਪੰਜਾਬ ਮੁੜ ਖੜ੍ਹਾ ਹੋਊਗਾ। ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਹਾਂ। ਸੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਸਰਕਾਰ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਅਰਦਾਸ ਕਰੋ, ਜੇ ਕੋਈ ਉੱਥੇ ਜਾ ਵੀ ਨਹੀਂ ਸਕਦਾ ਤਾਂ ਵੀ ਅਰਦਾਸ ਕਰੋ ਕਿ ਜਿਨ੍ਹਾਂ ਦਾ ਵੀ ਸਾਡੇ ਭੈਣਾਂ ਭਾਈਆਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰ ਸਕੀਏ, ਉਹਨਾਂ ਦੇ ਨਾਲ ਖੜ੍ਹ ਸਕੀਏ। ਉਹਨਾਂ ਦੇ ਲਈ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਕਿ ਸਾਰੇ ਰਲ ਕੇ ਆਪਾਂ ਇਸ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ ਛੱਡੀਏ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਵਸਦੇ ਲੋਕ ਜਿਹੜੇ ਤਰਾਸਦੀ ਨਾਲ ਹੋਏ ਨੇ, ਆਪਾਂ ਨੂੰ ਹੌਸਲਾ ਦੇ ਸਕੀਏ। ਇਹ ਮੇਰੀ ਬੇਨਤੀ ਪ੍ਰਵਾਨ ਕਰਿਓ। ਬੋਲੇ ਸੋ ਨਿਹਾਲ। ਵਾਹਿਗੁਰੂ।